ਹਾਜੀ ਜੀ ਇਹਦੇ ਅਧਾਰ ਪੀ ਟਾਂ ਦੀ ਮਦਦ ਵਾਸਤੇ ਤੁਸੀਂ ਚੱਲੇ ਹੋ ਮੈਡੀਕਲ ਕੈਂਪ ਲਾਉਣ ਕਿਹੜੀ ਸੰਸਥਾ ਵਾ ਤੇ ਮਤਲਬ ਕੀ ਕਿਤਰਾ ਕਿਹੜੀ ਚੀਜ਼ ਜਿਹੜੀ ਤੁਸੀਂ ਨਾਲ ਲੈ ਕੇ ਚੱਲੇ ਅਸੀਂ ਜੀ ਵਿਕਾਸਮੰਤ ਪੰਜਾਬ ਰਜਿਸਟਰਡ ਸੁਸਾਇਟੀ ਵੱਲੋਂ ਜਿਹੜੀ ਕਿ ਮੇਰੇ ਫਾਦਰ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਲ ਹਲਕਾ ਵਿਧਾਇਕ ਤਰਨਤਨ ਵੱਲੋਂ ਬੜੇ ਉਤਸ਼ਾਹ ਨਾਲ ਉਹਦੇ ਵਿੱਚ ਕੰਮ ਕੀਤਾ ਗਿਆ ਸੀਗਾ ਸੋ ਉਹਨਾਂ ਦੀ ਰੀਤ ਮੁਤਾਬਕ ਅਸੀਂ ਉਸ ਸੰਸਥਾ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੜ ਪਰਭਾਵਤ ਜਿਹੜਾ ਤਰਨਤਾਰਨ ਵਿੱਚ ਪੈਂਦੇ ਪਿੰਡਾਂ ਵਿੱਚ ਜਾ ਕੇ ਅਸੀਂ ਉੱਥੇ ਜਿਹੜੀ ਆ ਫਰੀ ਦਵਾਈ ਜਿਹੜੀ ਤੇ ਲੋਕਾਂ ਦਾ ਚੈੱਕ ਅਪ ਕਰਾਂਗੇ ਜੀ ਮਤਲਬ ਡਾਕਟਰਾਂ ਦੀ ਟੀਮ ਵੀ ਕੋਲ ਨਾਲ ਚਲੀ ਆ ਮੈਂ ਖੁਦ ਵੀ ਡਾਕਟਰ ਆ ਜੀ ਮੈਂ ਹੱਡੀਆਂ ਦਾ ਡਾਕਟਰ ਆ ਜੀ ਐਮਬੀਬੀਐਸ ਐਮਐਸ ਆਰਥੋਪੈਡਿਕਸ ਤੇ ਨਾਲ ਜਿਹੜੇ ਹੋਰ ਵੀ ਡਾਕਟਰਾਂ ਦੀ ਸੇਵਾ ਲਈ ਜਾਊਗੀ ਵਿਕਾਸ ਮੰਚ ਜਿਵੇਂ ਲੰਬੇ ਸਮੇਂ ਤੋਂ ਕੈਂਪ ਵਗੈਰਾ ਆ ਜਾਂ ਹੋਰ ਪਰਾਲੇ ਲੋਕਾਂ ਲਈ ਕਰਦਾ ਆ ਰਿਹਾ ਵਾ ਇਹ ਕੀ ਡਾਕਟਰ ਦਾ ਇਹਦੇ ਵਿੱਚ ਉਹਦਾ ਕੀ ਸੀ ਉਹ ਦੀ ਇਹਦੇ ਪ੍ਰਧਾਨ ਸੀਗੇ ਜੀ ਵਿਕਾਸ ਮੰਚ ਪੰਜਾਬ ਦੇ ਤੇ ਹੁਣ ਜਿਹੜੇ ਕਾਰਜਕਾਰੀ ਪ੍ਰਧਾਨ ਮੇਰੇ ਮਾਤਰ ਮਾਤਾ ਜੀ ਸ਼੍ਰੀਮਤੀ ਨਵਜੋਤ ਕੌਰ ਹੁੰਦਲ ਜੀ ਨੇ ਤੇ ਅਸੀਂ ਉਹਨਾਂ ਦੇ ਜੋ ਵੀ ਉਹਨਾਂ ਵੱਲੋਂ ਲਗਾਈ ਡਿਊਟੀ ਅਸੀਂ ਨਿਭਾ ਰਹੇ ਹਾਂ ਇਹ ਸਰ ਸਾਹਿਬ ਦੇ ਮਿਸਲੀ ਨਾਲ ਜਾਣਗੇ ਬਾਬੂ ਸਾਹਿਬ ਉਹ ਵੀ ਜਾਣਗੇ ਜੀ ਨਾਲ ਉਹ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਚ ਨਾਲ ਜਾਣਗੇ ਤੇ ਆਪਣੀ ਸੇਵਾ ਨਿਭਾਉਣਗੇ ਅੱਜ ਕਿਹੜੇ ਪਿੰਡ ਫਰ ਤੁਸੀਂ ਜਾ ਰਹੇ ਹੋ ਅੱਜ ਅਸੀਂ ਮਰੜ ਪਿੰਡ ਜਾ ਰਹੇ ਹਾਂ ਜੀ ਹਰੀਕੇ ਦੇ ਇਲਾਕੇ ਜੀ ਸਰ ਉੱਥੇ ਜਾ ਕੇ ਪਹਿਲਾਂ ਤੁਸੀਂ ਜਾਇਦਾ ਲਿਆ ਵਾ ਵੀ ਕਿਹੜੀ ਕਿਹੜੀ ਮਰੀਜ਼ਾਂ ਨੂੰ ਪ੍ਰੋਬਲਮ ਹੈ ਅਜਾ ਕਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ ਉੱਥੇ ਅਸੀਂ ਅਸੀਂ ਕੱਲ ਆਪ ਜਾ ਕੇ ਦੇਖਿਆ ਜੀ ਤੇ ਉੱਥੇ ਜਿਹੜਾ ਪਾਣੀ ਥੋੜਾ ਘਟ ਚੁੱਕਿਆ ਵਾ ਤੇ ਹੁਣ ਜਿਹੜੀਆਂ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਜਿਵੇਂ ਡੇਂਗੂ ਮਲੇਰੀਆ ਤੇ ਇਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਆਪਣੀ ਸਾਫ ਸਫਾਈ ਬਾਰੇ ਉਹਨਾਂ ਨੂੰ ਜਾਗਰੂਕਤਾ ਪਲਾਵਾਂਗੇ ਕਿ ਜਿਵੇਂ ਤੁਸੀਂ ਜਾ ਰਹੇ ਹੋ ਹੋਰ ਵੀ ਟੀਮਾਂ ਕਈ ਉੱਥੇ ਲੱਗੀਆਂ ਆਈਆਂ ਵਾ ਮਤਲਬ ਜੋ ਜੋ ਪਾਣੀ ਘਟਦਾ ਜਾ ਰਿਹਾ ਵਾ ਮਤਲਬ ਹੋਰ ਪਰੇਸ਼ਾਨੀਆਂ ਲੋਕਾਂ ਦੀਆਂ ਉੱਥੇ ਵਧਣੀਆਂ ਵਾ ਕੀ ਦੁਬਾਰਾ ਵੀ ਮਤਲਬ ਜਿਹੜੀ ਵਿਜ਼ਿਟ ਕਰਕੇ ਜੋ ਲੋਕਾਂ ਨੂੰ ਦਵਾਈ ਦਾ ਰੂਪ ਪ੍ਰੋਵਾਈਡ ਕਰਾਉਣ ਦੀ ਲੋੜ ਆ ਉਹ ਤੁਸੀਂ ਅੱਜ ਅਸੀਂ ਜੀ ਅੱਜ ਸਾਡਾ ਪਹਿਲਾ ਦਿਨ ਹੈ ਜੀ ਅੱਜ ਅਸੀਂ ਸ਼ੁਰੂ ਕੀਤਾ ਜੀ ਤੇ ਅੱਗੇ-ਅੱਗੇ ਅਸੀਂ ਜ਼ਰੂਰ ਜਿੱਥੇ-ਜਿੱਥੇ ਸਾਡੀ ਲੋੜ ਹੋ ਗਈ ਅਸੀਂ ਉੱਥੇ-ਉੱਥੇ ਜਾਵਾਂਗੇ ਜੀ ਤੇ ਅਸੀਂ ਆਪਣਾ ਪੂਰੀ ਤਨਦੇਹੀ ਨਾਲ ਸੇਵਾ ਨਿਭਾਵਾਂਗੇ ਅਜੀ ਮੈਡਮ ਜਿਹੜਾ ਅੱਜ ਤੁਸੀਂ ਕੈਂਪ ਦਾ ਮਤਲਬ ਮੈਡੀਕਲ ਕੈਂਪ ਲਗਾਉਣ ਜਾ ਰਹੇ ਹੋ ਕਿ ਹਰ ਪਿੰਡ ਤਾਂ ਦੇ ਲਈ ਕਿਹੜੇ ਪਿੰਡ ਜਾ ਰਹੇ ਜੇ ਤੇ ਮਤਲਬ ਕਿਹੜੀ ਸੰਸਥਾ ਵੱਲੋਂ ਜਾ ਰਹੇ ਅਸੀਂ ਜੇ ਅੱਜ ਹੈ ਵਿਕਾਸ ਮੰਡਪ ਪੰਜਾਬ ਜਿਹੜਾ ਕਿ ਡਾਕਟਰ ਕਸ਼ਵੀਰ ਸਿੰਘ ਸੋਲ ਹਲਕਾ ਐਮਐਲਏ ਹਲਕਾ ਤਨਤਨ ਨੇ ਇਹ ਜਿਹੜੀ ਵਿਕਾਸਪੰਚ ਬਣਾਈ ਸੀ ਭਰਾਣੇ ਸਮੇਂ-ਸਮੇਂ ਜਦ ਕੀ ਇਹ ਜਿਹੜੀਆਂ ਸਮੱਸਿਆਵਾਂ ਦੇ ਪ੍ਰਤੀ ਇਹ ਕੰਮ ਕਰਦੇ ਰਿਹਾ ਉਹਦੇ ਵੱਲੋਂ ਅੱਜ ਲਗਾ ਰਹੇ ਮੰਡ ਏਰੀਆ ਚ ਲਗਾ ਰਹੇ ਅੱਜ ਜਿੱਥੇ ਕਿ 500 ਜਿਹੜਾ ਮਰੀਜ਼ ਆ ਉਹਦੇ ਲਈ ਅਸੀਂ ਦਵਾਈਆਂ ਲਈਆਂ ਤੇ ਨਾਲ ਹੀ ਜਿਹੜੇ ਡਾਕਟਰਸ ਨਾਲ ਸਾਡੇ ਜਾਣਗੇ ਤੇ ਜਿਹੜੀਆਂ ਉੱਥੇ ਕੋਈ ਛੋਟੀਆਂ-ਮੋਟੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਨੂੰ ਨਾਲੇ ਦੇਖਿਆ ਜਾਊਗਾ ਨਾਲੇ ਲੋਕਾਂ ਨੂੰ ਸੂਚਿਤ ਕੀਤਾ ਜਾਊਗਾ ਕਿ ਪਾਣੀ ਦੇ ਨਾਲ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਕਿਹੜੀਆਂ-ਕਿਹੜੀਆਂ ਆ ਸਕਦੀਆਂ ਤੇ ਇਸ ਸਬੰਧ ਚ ਅੱਜ ਜਿਹੜਾ ਫ੍ਰੀ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਜਾ ਰਿਹਾ ਮੰਡ ਏਰੀਆ ਚ ਹੋਰ ਪਰਿਵਾਰ ਜਿਵੇਂ ਅੱਗੇ ਡਾਕਟਰ ਸਾਹਿਬ ਮਤਲਬ ਵਿੱਚ ਦੇਸੀ ਲੋਕਾਂ ਦੇ ਵਿੱਚ ਤੁਸੀਂ ਆਪ ਹੀ ਹੁਣ ਅੱਜ ਜਾ ਰਹੇ ਜਨਾਲੇ ਹਾਂਜੀ ਮੈਂ ਜਾ ਰਹੀ ਹਾਂ ਪਰਿਵਾਰ ਮੇਰਾ ਜਾ ਰਿਹਾ ਤੇ ਕਿਉਂਕਿ ਇਹ ਜਿਹੜਾ ਵਿਕਾਸ ਮੰਚ ਪੰਜਾਬ ਆ ਮੈਂ ਇਹਦੀ ਪ੍ਰਧਾਨ ਐ ਇਸ ਵੇਲੇ ਡਾਕਟਰ ਸਾਹਿਬ ਦੀ ਡੈਥ ਤੋਂ ਬਾਅਦ ਮੈਨੂੰ ਪ੍ਰਧਾਨ ਬਣਾਇਆ ਗਿਆ ਤੇ ਮੈਂ ਉਹਨਾਂ ਦੀ ਜਿਹੜੀ ਸੋਚ ਆ ਜਾਂ ਜਿਹੜਾ ਉਹਨਾਂ ਦਾ ਜੋ ਵੀ ਉਹ ਵਿਕਾਸ ਮੰਚ ਦੇ ਰਾਹੀਂ ਸਮਾਜ ਲਈ ਕਰਨਾ ਚਾਹੁੰਦੇ ਆ ਅਸੀਂ ਉਹ ਜਿਹੜੀਆਂ ਸਾਰੀਆਂ ਸੇਵਾਵਾਂ ਨੂੰ ਹਮੇਸ਼ਾ ਹੀ ਜਾਰੀ ਰੱਖਾਂਗੇ ਤੇ ਉਹਨਾਂ ਦੀ ਜਿਹੜੀ ਸੋਚ ਆ ਉਹਨਾਂ ਦਾ ਜਿਹੜਾ ਇਹ ਇਹਨਾਂ ਸਮਾਜ ਪ੍ਰਤੀ ਜਿਹੜੀ ਉਹਨਾਂ ਦਾ ਸਮਰਪਣ ਸੀ ਉਸ ਚੀਜ਼ ਨੂੰ ਜਿਹੜਾ ਹਮੇਸ਼ਾ ਹੀ ਜਾਰੀ ਰੱਖਾਂਗੇ ਡਾਕਟਰ ਸੋਹ ਸਾਬ ਵੀ ਜਿਵੇਂ ਤੁਸੀਂ ਸੋਚਿਆ ਵੀ ਜਿੰਦਾ ਰੱਖਣ ਦੇ ਲਈ ਮਤਲਬ ਇਸਿਆਹ ਪਰਾਂ ਦੇ ਕਰ ਰਹੇ ਦੇ ਇਸ ਤੋਂ ਅੱਗੇ ਵੀ ਬੜੀਆਂ ਪ੍ਰੋਬਲਮਸ ਆਉਣੀਆਂ ਨੇ ਜਿਦੋਂ ਕਿ ਪਾਣੀ ਦਾ ਪੱਧਰ ਘਟਣਾ ਵਾ ਤੁਸੀਂ ਬਾਅਦ ਵਿੱਚ ਵੀ ਜਾ ਕੇ ਉਹਨਾਂ ਦੇ ਹਾਂਜੀ ਸਮੇਂ-ਸਮੇਂ ਜਿਹੜੀ ਸਾਨੂੰ ਅਸੀਂ ਜਾਂਦੇ ਰਵਾਂਗੇ ਉਹਨਾਂ ਦੇ ਲੋਕਾਂ ਦੇ ਜਿਹੜੇ ਉੱਥੋਂ ਹੜ ਪੀੜਤ ਆ ਉਹਨਾਂ ਦੇ ਸੰਪਰਕ 'ਚ ਰਵਾਂਗੇ ਜਿਹੜੀਆਂ ਉਹਦੀਆਂ ਮੇਨ ਸਮੱਸਿਆਵਾਂ ਹੋਣਗੀਆਂ ਉਹਦੇ ਤੇ ਕੰਮ ਕਰਦੇ ਰਵਾਂਗੇ ਸਮੇਂ-ਸਮੇਂ ਉਹ ਜਾ ਕੇ ਦੇਖਾਂਗੇ ਉਹਨਾਂ ਨੂੰ ਮਿਲਾਂਗੇ ਜੋ ਵੀ ਮੁਸ਼ਕਲਾਂ ਆਈਆਂ ਤੇ ਉਹਨਾਂ ਦੇ ਨਾਲ ਉਹਨਾਂ ਦਾ ਪੂਰਾ ਸਾਥ ਦੇਵਾਂਗੇ